ਨਹੀਂ ਤੁਰਿਆ ਜਾਂਦਾ ਮੇਰੇ ਤੋਂ, ਨਾ ਮੇਰੇ ਤੋਂ ਰੋਟੀ ਰਾਟੀ ਖਾਈ ਜਾਂਦੀ।
ਇੱਕ ਪਰਿਵਾਰ ਆ ਜਿਹੜਾ ਪਟਿਆਲੇ ਦੀਆਂ ਸੜਕਾਂ ਤੇ ਗਲੀ ਗਲੀ 'ਚ ਜਾ ਕੇ ਹਰ ਦਰਵਾਜ਼ੇ ਤੇ ਮੰਗ ਰਿਹਾ ਕਿ ਉਸ ਦੇ ਪਰਿਵਾਰ ਨੂੰ ਦਵਾਈ ਦੀ ਲੋੜ ਹੈ। ਦਵਾਈ ਵਾਸਤੇ ਬਾਈ ਹੁਣੀ ਰੇਹੜੀ ਤੇ ਬਿਠਾ ਕੇ ਉਹਨਾਂ ਨੂੰ ਦਰ-ਦਰ ਉਹਨਾਂ ਵਾਸਤੇ ਪੈਸੇ ਇਕੱਠੇ ਕਰਦੇ ਫਿਰਦੇ ਨੇ।
ਸ਼ੂਗਰ ਹੈ ਜੀ ਇਹਨੂੰ ਬਹੁਤ ਤੇ ਹਾਂ, ਚਾਰ ਸੌ ਬਾਹਠ।
ਸ਼ੁਕਰ ਹੈ।
ਬੱਚਾ ਇੱਕ ਹੈ ਮੇਰਾ, ਰੋਂਦਾ ਹੈ ਮੇਰਾ ਬੱਚਾ। ਮੈਂ ਮੁਹਤਾਜ ਮੇਰੇ ਨਾਲ ਹੋਈ ਫਿਰਦੀ ਹਾਂ, ਤੁਰਦੀ ਵੀ ਨਹੀਂ।
ਬੱਚੇ ਨਹੀਂ ਮਦਦ ਕਰਦੇਗੇ?
ਬੱਚੇ ਹੈ ਹੀ ਨਹੀਂ, ਵਿਆਹ ਤੇ ਤਿੰਨ ਕੁੜੀਆਂ ਸੀ।
ਕਿਸੇ ਨੇ ਕਿਹਾ ਨਹੀਂ ਵੀ ਸਾਡੇ ਕੋਲੇ ਆ ਕੇ ਰਹਿਣ ਲੱਗ ਜਾਓ?
ਨਾ, ਨਹੀਂ ਕਿਹਾ।
ਦਵਾਈ ਪਹਿਲਾਂ ਮੈਨੂੰ ਚਾਹੀਦੀ ਹੈ, ਮੈਨੂੰ ਖਾਣ ਪੀਣ ਨੂੰ ਰੋਟੀ ਨਹੀਂ ਖਾਈ ਜਾਂਦੀ ਮੇਰੇ ਤੋਂ।
ਜਿੱਥੇ ਇਸ ਸੰਸਾਰ 'ਚ ਅਮੀਰ ਲੋਕ ਬਹੁਤ ਜ਼ਿਆਦਾ ਨੇ, ਉੱਥੇ ਹੀ ਉਹ ਪਰਿਵਾਰ ਵੀ ਨੇ ਜਿਨ੍ਹਾਂ ਨੂੰ ਰੋਟੀ ਦਾ ਵੀ ਮੁਹਤਾਜ ਹੋਣਾ ਪੈਂਦਾ, ਹੱਥ ਅੱਡਣੇ ਪੈਂਦੇ ਨੇ। ਗੁਰਬਾਣੀ ਦਾ ਫਰਮਾਨ ਹੈ, ਨਾਨਕ ਦੁਖੀਆ ਸਭ ਸੰਸਾਰ। ਜਿੱਥੇ ਇਸ ਸੰਸਾਰ 'ਚ ਅਮੀਰ ਲੋਕ ਬਹੁਤ ਜ਼ਿਆਦਾ ਨੇ, ਉੱਥੇ ਹੀ ਉਹ ਪਰਿਵਾਰ ਵੀ ਨੇ ਜਿਨ੍ਹਾਂ ਨੂੰ ਰੋਟੀ ਦਾ ਵੀ ਮੁਹਤਾਜ ਹੋਣਾ ਪੈਂਦਾ, ਹੱਥ ਅੱਡਣੇ ਪੈਂਦੇ ਨੇ। ਇੱਕ ਪਰਿਵਾਰ ਆ ਜਿਹੜਾ ਪਟਿਆਲੇ ਦੀਆਂ ਸੜਕਾਂ ਤੇ ਗਲੀ ਗਲੀ 'ਚ ਜਾ ਕੇ ਹਰ ਦਰਵਾਜ਼ੇ ਤੇ ਮੰਗ ਰਿਹਾ ਕਿ ਉਸ ਦੇ ਪਰਿਵਾਰ ਨੂੰ ਦਵਾਈ ਦੀ ਲੋੜ ਹੈ। ਅੱਜ ਉਹ ਪਰਿਵਾਰ ਪਟਿਆਲੇ ਸ਼ਹਿਰ ਦੀਆਂ ਗਲੀਆਂ 'ਚ ਫਿਰਦਾ। ਬਾਈ ਹੁਣਾਂ ਦਾ ਪਰਿਵਾਰ ਆ, ਉਹਨਾਂ ਦੇ ਨਾਲ ਉਹਨਾਂ ਦੀ ਘਰ ਵਾਲੀ ਆ, ਜਿਨ੍ਹਾਂ ਨੂੰ ਬਿਮਾਰੀ ਆ, ਕਹਿੰਦੇ ਸ਼ੂਗਰ ਆ, ਤੇ ਦਵਾਈ ਵਾਸਤੇ ਬਾਈ ਹੁਣੀ ਰੇਹੜੀ ਤੇ ਬਿਠਾ ਕੇ ਉਹਨਾਂ ਨੂੰ ਦਰ-ਦਰ ਉਹਨਾਂ ਵਾਸਤੇ ਪੈਸੇ ਇਕੱਠੇ ਕਰਦੇ ਫਿਰਦੇ ਨੇ। ਬਾਈ ਜੀ, ਕਿਹੜੇ ਪਿੰਡ ਤੋਂ ਆ ਤੁਸੀਂ?
ਪਿੰਡ ਵਰਕਸ਼ਾਪ ਆਈ ਸਾਡਾ, ਉਹ ਥਾਪਰ ਕਾਲਜ ਹੈ ਨਾ ਵਰਕਸ਼ਾਪ,
ਬਾਜੀ ਕਰ
ਹਾਂ ਹਾਂ,
ਪੀ ਆਰ ਸੀ ਟੀ, ਉਹਦੇ ਸਾਹਮਣੇ kartar colony ਹੈ ਜੀ।
ਬਾਜੀ ਕਰ ਬਾਜੀ ਕਰ
ਉੱਥੇ ਰਹਿੰਦੇ ਹੋ ਤੁਸੀਂ।
ਹਾਂ,
ਕੀ ਦਿੱਕਤ ਕੀ ਇਹਨਾਂ ਨੂੰ?
ਸ਼ੂਗਰ ਹੈ ਜੀ ਇਹਨੂੰ ਬਹੁਤ ਤੇ ਹਾਂ, ਚਾਰ ਸੌ ਬਾਹਠ।
ਸ਼ੂਗਰ ਆ। ਹਾਂ,
ਹਾਂ, ਹੁਣ ਟੈਸਟ ਕਰਾਇਆ ਮੈਂ, ਚਾਰ ਸੌ ਬਾਹਠ।
ਤੇ ਤੇ ਦਵਾਈ ਦੀ ਲੋੜ ਰਹਿੰਦੀ ਬਹੁਤ?
ਦਵਾਈ ਤਾਂ ਬਹੁਤ।
ਹਾਂ, ਦਵਾਈ ਇਹ ਖਾਂਦੀ ਹੈ ਬਹੁਤ, ਛੇ ਪੰਜ ਸਾਲ ਹੋ ਗਏ।
ਸਿਹਤ ਠੀਕ ਨਹੀਂ ਰਹਿੰਦੀ ਤੁਹਾਡੀ?
ਨਹੀਂ ਹੁੰਦੀ,
ਨਾ ਜੀ, ਬੱਚਾ ਇੱਕ ਹੈ ਮੇਰਾ, ਰੋਂਦਾ ਹੈ ਮੇਰਾ ਬੱਚਾ।
ਦਿਮਾਗ ਦਾ ਸਿੱਧਾ ਹੀ ਹੈ। ਹਾਂ, ਉਹ ਨਾ
ਮੈਂ ਮੁਹਤਾਜ ਮੇਰੇ ਨਾਲ ਹੋਈ ਫਿਰਦੀ ਹਾਂ, ਤੁਰਦੀ ਵੀ ਨਹੀਂ।
ਹਾਂ, ਹੱਥ ਪੈਰ ਦੁਖਦੇ ਆ ਮਹਾਰਾਜ। ਹਾਂ,
ਨਹੀਂ ਤੁਰਿਆ ਜਾਂਦਾ ਮੇਰੇ ਤੋਂ, ਨਾ ਮੇਰੇ ਤੋਂ ਰੋਟੀ ਰਾਟੀ ਖਾਈ ਜਾਂਦੀ।
ਇੱਕ ਅੱਧੀ ਰੋਟੀ ਕਦੇ ਖਾਂਦੀ ਹੈ।
ਹਾਂਜੀ,
ਦਵਾਈ ਖਵਾਉਣਾ ਮੈਂ ਆਪਣੇ ਨਾਲ ਹੱਥ ਨਾਲ।
ਹਾਂ,
ਹਾਂ, ਸ਼ਾਮ ਸਵੇਰੇ ਦਵਾਈ ਖਵਾਉਣਾ ਜੀ ਇਹਨੂੰ।
ਬੱਚੇ ਨਹੀਂ ਮਦਦ ਕਰਦੇਗੇ?
ਬੱਚੇ ਹੈ ਹੀ ਨਹੀਂ, ਵਿਆਹ ਤੇ ਤਿੰਨ ਕੁੜੀਆਂ ਸੀ,
ਬੱਚਾ ਵਿਚਾਰਾ।
ਹਾਂ,
ਵਿਆਹਤੀਆਂ। ਇੱਕ ਮੁੰਡਾ ਹੈ, ਦਿਮਾਗ ਦਾ ਸਿੱਧਾ ਹੈ ਮਾੜਾ, ਹਾਂ, ਮਾੜਾ ਮੋਟਾ ਉਹ ਕੰਮ ਕੰਮ ਕਰ ਲੈਂਦਾ ਹੈ ਮਾੜਾ ਮੋਟਾ।
ਉਹ ਪੱਧਰ ਉਹ ਪੱਧਰ
ਹਾਂ, ਚਾਹ ਪਾਣੀ।
ਹੁਣ ਤਾਂ ਪੰਜਾਬ 'ਚ ਬਾਈ ਸੰਸਥਾਵਾਂ ਬਹੁਤ ਨੇ, ਕਿਸੇ ਨੇ ਬਾਂਹ ਨਹੀਂ ਫੜੀ,
ਹਾਂ, ਨਹੀਂ ਫੜੀ।
ਕਿਸੇ ਨੇ ਕਿਹਾ ਨਹੀਂ ਵੀ ਸਾਡੇ ਕੋਲੇ ਆ ਕੇ ਰਹਿਣ ਲੱਗ ਜਾਓ।
ਨਾ, ਨਹੀਂ ਕਿਹਾ, ਨਹੀਂ ਕਿਹਾ ਕਿਸੇ ਨੇ।
ਕੀ ਚੀਜ਼ ਦੀ ਜ਼ਿਆਦਾ ਲੋੜ ਕੀ ਹੁੰਦੀ ਆ? ਸਾਡੇ ਜਿਹੜੇ
ਦਵਾਈ,
ਦਵਾਈ ਜੀ ਦਸ ਦਿਨਾਂ।
ਸਾਡੇ ਜਿਹੜੇ ਦੇਖਣ ਵਾਲੇ ਆ ਨਾ, ਇਹ ਬਹੁਤ ਮਦਦ ਵਾਲੇ ਬੰਦੇ ਆ।
ਹਾਂ ਹਾਂ,
ਸਾਰਾ ਪੰਜਾਬ, ਵੈਸੇ ਤਾਂ ਪੰਜਾਬ 'ਚ ਕਿਸੇ ਚੀਜ਼ ਦੀ ਲੋੜ ਨਹੀਂ ਰਹਿੰਦੀ ਕਿਸੇ ਨੂੰ, ਪਰ ਇਹ ਦੇਖਣ ਵਾਲੇ ਤੁਹਾਡੀ ਮਦਦ ਕਰਨਗੇ। ਕਿਹੜੀ ਚੀਜ਼ ਦੀ ਵੱਧ ਲੋੜ ਰਹਿੰਦੀ ਤੁਹਾਨੂੰ?
ਦਵਾਈ ਦੀ ਲੋੜ ਹੈ।
ਦਵਾਈ ਖਰਚ ਪਾਣੀ, ਹਾਂ ਜੀ, ਰੋਟੀ
ਦਵਾਈ ਖਾਣ।
ਦਵਾਈ ਕਾ ਦਵਾਈ ਪਹਿਲਾਂ ਮੈਨੂੰ ਚਾਹੀਦੀ ਹੈ।
ਪਾਣੀ,
ਮੈਨੂੰ ਖਾਣ ਪੀਣ ਨੂੰ ਰੋਟੀ ਨਹੀਂ ਖਾਈ ਜਾਂਦੀ ਮੇਰੇ ਤੋਂ।
ਰੋਟੀ ਪਾਣੀ ਦਾ
ਮਹਾਰਾਜ, ਮਹਾਰਾਜ, ਮੈਂ ਇਹ ਭੁੱਖ ਕਦੇ ਭੁੱਖੀ ਰਹਿ ਜਾਂਦੀ ਆ, ਕਦੇ ਖਾਂਦੀ ਆ।
ਹਾਂ
ਆ ਬੱਚਾ ਰੋਂਦਾ ਹੈ ਵਿਚਾਰਾ, ਥੋੜਾ ਹੈਗਾ ਬੱਚਾ।
ਹਾਂ,
ਹਾਂ ਹਾਂ, ਜਵਾਨ ਬੱਚਾ, ਜਵਾਨ
ਦਿਮਾਗ ਦਾ ਸਿੱਧਾ ਹੈ।
ਹੈ ਮੁੰਡਾ ਵੱਡਾ, ਪਰ ਉਹ ਦਿਮਾਗੀ ਪਰੇਸ਼ਾਨ ਆ,
ਵੱਡਾ।
ਹਾਂ, ਕੰਮ ਕਾਰ ਨਹੀਂ
ਹਾਂ, ਦਿਮਾਗ ਕਾ ਪਰੇਸ਼ਾਨ ਹੈ।
ਕੰਮ ਕਾਰ ਨਹੀਂ ਕਰਦਾ ਉਹ।
ਨਾ।
ਆਹੋ, ਨਹੀਂ ਕਰਦਾ।
ਕੁੜੀਆਂ ਸੀ, ਉਹ ਵਿਆਹਤੀਆਂ।
ਵਿਆਹਤੀ
ਵਿਆਹਤੀਆਂ ਕੁੜੀਆਂ ਸੀ।
ਹੂੰ,
ਹਾਂ, ਅਜੇ ਕੁੜੀਆਂ ਸੀ, ਵਿਆਹਤੀਆਂ, ਦੋ ਕੁੜੀਆਂ ਨੇ।
ਫਿਰ ਰੋਜ਼ ਹੀ ਜਾਣਾ ਪੈਂਦਾ ਕਿਤੇ ਨਾ ਕਿਤੇ ਮੰਗਣ।
ਹਾਂ, ਰੋਜ਼ ਹੀ ਜਾਣਾ ਪੈਂਦਾ ਹੈ ਕਿਤੇ ਨਾ ਕਿਤੇ।
ਕਦੇ ਹੁੰਦਾ ਜੀ, ਜਾਂਦਾ।
ਹਾਂ, ਕਦੇ ਕਿਤੇ, ਕਦੇ ਕਿਤੇ। ਨਹੀਂ ਮਿਲਦਾ ਤਾਂ ਨਹੀਂ, ਦਵਾਈ ਨਹੀਂ ਵੀ ਮਿਲਦੀ ਕਦੇ ਕਦੇ ਮਹਾਰਾਜ, ਨਹੀਂ ਵੀ ਮਿਲਦੀ ਦਵਾਈ।
ਹਾਂ,
ਹਾਂ ਮਹਾਰਾਜ, क्या खाऊं मैं? ਹਾਂ, ਨਹੀਂ, ਰੋਟੀ ਨਹੀਂ ਖਾਈ ਜਾਂਦੀ,
ਰੋਟੀ ਵੀ ਨਹੀਂ ਖਾਧੀ ਜਾਂਦੀ।
ਨਹੀਂ ਖਾਧੀ ਜਾਂਦੀ। हाँ हाँ, मैं तो यही चाहूँगी बच्चे खाता बच्चा कि मेरे की शादी हो जाए।
ਹਾਂ
हाँ, मेरे बच्चे की शादी नहीं हुई। हाँ जी, मेरे बच्चे की शादी हो जाती तो मेरा अपना आप को
ਹਾਂ।
नहीं, मेरे को नहीं होता।
ਬਾਈ ਜੀ, ਕੋਈ ਨੰਬਰ, ਮੋਬਾਈਲ ਨੰਬਰ ਤੁਹਾਨੂੰ ਯਾਦ ਹੋਵੇ ਜਿਹੜਾ ਜਿਹੜਾ ਦੱਸ ਦੋ ਤੇ ਲੋਕ ਤੁਹਾਨੂੰ ਫੋਨ ਹੈ।
ਫੇਰ ਲਿਆ ਦਿਆਂਗਾ ਜੀ, ਲਿਆ ਦਿਆਂਗਾ ਇੱਕ ਦੋ ਦਿਨਾਂ ਨੂੰ ਨੰਬਰ ਲਿਆ ਦਿਆਂਗਾ ਮੈਂ ਮੁੰਡੇ ਦਾ।
ਲਿਆ ਦਿਆਂਗਾ ਮੁੰਡੇ ਨੂੰ ਪੁੱਛ,
ਹਾਂ,
ਉਹ ਮੁੰਡਾ ਨਹੀਂ, ਦੂਜੇ ਨੂੰ ਪੁੱਛ ਕੇ ਲਿਆ ਦੇ।
ਇਹ ਇਹ ਪੀੜਤ ਪਰਿਵਾਰ ਆ ਜਿਹੜਾ ਦਵਾਈ ਵਾਸਤੇ ਹੱਥ ਅੱਡ ਰਿਹਾ, ਰੋਟੀ ਦੇ ਮੁਹਤਾਜ ਨੇ।
ਤਾਈ ਦਾ ਮੁੰਡਾ ਹੈ।
ਇਹਨਾਂ ਦਾ ਤੁਸੀਂ ਏਰੀਆ ਵੀ ਪਤਾ ਕਰ ਲਿਆ, ਤੁਸੀਂ ਆਪ ਜਾ ਕੇ ਇਹਨਾਂ ਦੀ ਮਦਦ ਕਰ ਸਕਦੇ ਆ। ਜਿਹੜਾ ਇਹਨਾਂ ਦਾ ਕੋਈ ਖਾਤਾ ਨੰਬਰ ਹੋਊਗਾ, ਅਸੀਂ ਇਸ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਾਂਗੇ। ਤਾਂ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੋ ਤਾਂ ਜੋ ਇਹਨਾਂ ਨੂੰ ਗਰਮੀ ਦੇ ਮੌਸਮ 'ਚ ਗਲੀ ਗਲੀ ਨਾ ਜਾਣਾ ਪਵੇ ਤੇ ਇਹਨਾਂ ਨੂੰ ਇਸ ਗੱਲ ਵਾਸਤੇ ਹੱਥ ਨਾ ਅੱਡਣਾ ਪਵੇ ਕਿ ਸਾਨੂੰ ਦਵਾਈ ਚਾਹੀਦੀ ਆ।
ਹਾਂਜੀ,
ਇਹ ਉਹ ਪਰਿਵਾਰ ਆ ਪੈਸੇ ਨਹੀਂ ਮੰਗਦੇ, ਪੈਸੇ ਦੀ ਡਿਮਾਂਡ ਨਹੀਂ ਕਰਦੇ, ਪਰ ਇਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਅ, ਕਿਸੇ ਨਾ ਕਿਸੇ ਪਾਸਿਓਂ ਦੋ ਡੰਗ ਦੀ ਕੋਈ ਦਵਾਈ ਮਿਲ ਜੇ ਤੇ ਰੋਟੀ ਖਾਣ ਜੋਗੇ ਹੋ ਜਾਣ।
ਦਵਾਈ ਚਾਹੀਦੀ। ਦਵਾਈ।